ਸਮੂਹ ਮਹਿਮਾਨਾਂ ਨੂੰ ਰਾਸ਼ਟਰੀ ਗਾਣ ਲਈ ਖੜੇ ਹੋਣ ਲਈ ਬੇਨਤੀ ਕਰਦਾ ਹਾਂ ਮੈਂ ਮਾਨਯੋਗ ਰਾਜਪਾਲ ਜੀ ਨੂੰ ਸੌਚੁਕ ਸਮਾਗਮ ਆਰੰਭ ਕਰਨ ਦੀ ਪਰਮਾਨਗੀ ਦੇਣ ਲਈ ਬੇਨਤੀ ਕਰਦਾ ਹਾਂ ਮੈਂ ਹੁਣ ਸ਼੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਮੁੱਖ ਮੰਤਰੀ ਦੇ ਅਹੁਦੇ ਅਤੇ ਭੇਤ ਗੁਪਤ ਰੱਖਣ ਦੀ ਸੌਚੁਕਣ ਦੀ ਕਿਰਪਾਲਤਾ ਕਰਨ ਮੈਂ ਹੁਣ ਮਾਨਯੋਗ ਰਾਜਪਾਲ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਸ਼੍ਰੀ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਦੇ ਅਹੁਦੇ ਅਤੇ ਪੇਤ ਗੁਪਤ ਰੱਖਣ ਦੀ ਸੌਚਕਵਾਣ ਦੀ ਕਿਰਪਾਲਤਾ ਕਰਨ ਮੈਂ ਭਗਵੰਤ ਮਾਨ ਮੈਂ ਭਗਵੰਤ ਮਾਨ ਈਸ਼ਵਰ ਦੀ ਸੌਚਕਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਤੇ ਨਿਸ਼ਠਾ ਰੱਖਾਂਗਾ ਕਿ ਮੈਂ ਭਾਰਤ ਦੀ ਪ੍ਰਭੂਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗਾ ਕਿ ਮੈਂ ਪੰਜਾਬ ਰਾਜ ਦੇ ਮੁੱਖ ਮੰਤਰੀ ਵਜੋਂ ਆਪਣੇ ਕਰਤੱਵਾਂ ਨੂੰ ਵਫਾਦਾਰੀ ਤੇ ਸ਼ੁੱਧ ਅੰਤਕਰਨ ਨਾਲ ਨਿਭਾਵਾਂਗਾ ਅਤੇ ਮੈਂ ਭੈ ਜਾ ਪੱਖਪਾਤ ਸਨੇਹ ਜਾਂ ਦੁਰਭਾਵਨਾ ਬਿਨਾ ਸਭ ਤਰ੍ਹਾਂ ਦੇ ਲੋਕਾਂ ਦੇ ਪ੍ਰਤੀ ਸੰਵਿਧਾਨ ਅਤੇ ਕਾਨੂੰਨ ਨੂੰ ਅਨੁਸਾਰਤਾ ਵਿੱਚ ਨਿਆਂ ਕਰਾਂਗਾ ਮੈਂ ਭਗਵੰਤ ਮਾਨ ਮੈਂ ਭਗਵੰਤ ਮਾਨ ਈਸ਼ਵਰ ਦੀ ਸੌਚ ਚੁੱਕਦਾ ਹਾਂ ਕਿ ਜੋ ਕੋਈ ਮਾਮਲਾ ਪੰਜਾਬ ਰਾਜ ਦੇ ਮੁੱਖ ਮੰਤਰੀ ਵੱਜੋਂ ਮੇਰੇ ਵਿਚਾਰ ਦੀ ਲਿਆਂਦਾ ਜਾਵੇਗਾ ਜਾਂ ਮੈਨੂੰ ਗਿਆਕ ਹੋਵੇਗਾ ਉਹ ਕਿਸੇ ਵਿਅਕਤੀ ਜਾਂ ਵਿਅਕਤੀਆਂ ਨੂੰ ਸਵਾਏ ਉਸ ਦੇ ਕੇ ਜੇ ਇਹ ਮੁੱਖ ਮੰਤਰੀ ਵੱਜੋਂ ਆਪਣੇ ਕਰਤੱਵਾਂ ਦੇ ਠੀਕ ਨਿਭਾਉਣ ਲਈ ਜੇ ਇਹ ਕਰਨਾ ਲੋੜੀਂਦਾ ਹੋਵੇ ਮੈਂ ਸਿੱਧੇ ਜਾਂ ਅਸਿੱਧੇ ਤੌਰ ਤੇ ਨਾ ਦੱਸਾਂਗਾ ਨਾ ਪ੍ਰਗਟ ਕਰਾਂਗਾ ਇਨਕਲਾਬ ਜ਼ਿੰਦਾਬਾਦ ਮੈਂ ਮਾਨਯੋਗ ਰਾਜਪਾਲ ਜੀ ਨੂੰ ਸੌ ਚੁੱਕ ਸਮਾਗਮ ਸਮਾਪਤ ਕਰਨ ਦੀ ਪਰਵਾਨਗੀ ਦੇਣ ਲਈ ਬੇਨਤੀ ਕਰਦਾ ਹਾਂ ਮੈਂ ਸਮੂਹ ਮਹਿਮਾਨਾਂ ਨੂੰ ਰਾਸ਼ਟਰੀ ਗਾਣ ਲਈ ਖੜੇ ਹੋਣ ਲਈ ਬੇਨਤੀ ਕਰਦਾ ਹਾਂ मैं सहु चुका समागम समाप्त करने का ऐलान करता हाँ ਇਨਕਲਾਬ ਬੋਲੇ ਸੋਨਹਿਰਾ ਭਾਰਤ ਮਾਤਾ ਕੀ ਅੱਜ ਇਸ ਪਵਿੱਤਰ ਸਥਾਨ ਦੇ ਉੱਤੇ ਪੰਜਾਬ ਦੇ ਕੋਨੇ-ਕੋਨੇ ਚੋਂ ਭਗਤ ਸਿੰਘ ਹੋਰਾਂ ਦੇ ਜੱਦੀ ਪਿੰਡ ਉਹਨਾਂ ਦੇ ਦਰਸ਼ਨ ਕਰਨ ਆਏ ਹੋ ਔਰ ਸੋਚਕ ਸਮਾਗਮ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ ਮੈਂ ਤੁਹਾਡਾ ਬਹੁਤ-ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦਾ ਮੇਰੇ ਖੱਬੇ ਪਾਸੇ ਦਿੱਲੀ ਦੀ ਕੈਬਨਿਟ ਬੈਠੀ ਹੈ ਮੁੱਖ ਮੰਤਰੀ ਸਾਹਿਬ ਡਿਪਟੀ ਮੁੱਖ ਮੰਤਰੀ ਸਾਹਿਬ ਸਾਡੇ ਸਾਰੇ ਮੰਤਰੀ ਸਹਿਬਾਨ ਤੇ ਮੇਰੇ ਸੱਜੇ ਪਾਸੇ ਉਹ ਕੰਨਵੇਂ ਬੈਠੇ ਨੇ ਜਿਨ੍ਹਾਂ ਨੇ ਬਹੁਤ ਵੱਡੀਆਂ ਜਿੱਤਾਂ ਪ੍ਰਾਪਤ ਕੀਤੀਆਂ ਇੱਕ ਵਾਰੀ ਤਾੜੀਆਂ ਨਾਲ ਸਵਾਗਤ ਕੀਤਾ ਜਾਵੇ ਵੀਰੋ ਇੱਥੇ ਆਉਣ ਦੀ ਇੱਕ ਖਾਸ وجہ ਹੈ ਪਹਿਲਾਂ ਸੌਨ ਚੁੱਕ ਸਮਾਗਮ ਮਹਿਲਾਾਂ ਚ ক্রিকেট ਸਟੇਡੀਅਮਾਂ ਚ ਜਾਂ ਰਾਜ ਭਵਨਾਂ ਚ ਹੁੰਦੇ ਸੀ ਹੁਣ ਇਹ ਸੌਚਕ ਸਮਾਗਮ ਸ਼ਹੀਦਾਂ ਦੇ ਪਿੰਡਾਂ ਚ ਆਏ ਨੇ ਕਿਉਂਕਿ ਜਿਨ੍ਹਾਂ ਨੇ ਆਪਾਂ ਨੂੰ ਮੁਲਕ ਲੈ ਕੇ ਦਿੱਤਾ ਉਹਨਾਂ ਨੂੰ ਯਾਦ ਤਾਂ ਕਰੀਏ ਕੱਲਾ 23 ਮਾਰਚ ਜਾਂ 26 ਸਤੰਬਰ ਨੂੰ ਥੋੜੀ ਯਾਦ ਕਰਨਾ ਉ ਤਾਂ ਸਾਡੇ ਦਿਲ ਚ ਬਸਦੇ ਆ ਭਗਤ ਸਿੰਘ ਹੋਰ ਇਹ ਤਾਂ ਮੱਥਾ ਟੇਕ ਕੇ ਸਕੂਨ ਮਿਲਿਆ ਮੇਰੇ ਲਈ ਖਟਕੜ ਕਲਾਂ ਕੋਈ ਨਵਾਂ ਨਹੀਂ ਮੈਂ ਬਹੁਤ ਵਾਰ ਇੱਥੇ ਆਉਂਦਾ ਰਹਿਣਾ ਭਗਤ ਸਿੰਘ ਹੋਰਾਂ ਨੇ ਸੁਪਨੇ ਲਏ ਸੀ ਜਿਹੜੀ ਆਜ਼ਾਦੀ ਤੇ ਉਹ ਆਜ਼ਾਦੀ ਆਮ ਘਰਾਂ ਤੱਕ ਪਹੁੰਚਾਉਣ ਦੀ ਲੜਾਈ ਆਮ ਆਦਮੀ ਪਾਰਟੀ ਲੜ ਰਹੀ ਹੈ। ਤੁਸੀਂ ਸਾਥ ਦਿੱਤਾ ਹੈ। ਕਈ ਜਨਮ ਲੈਣੇ ਪੈਣਗੇ ਤੁਹਾਡੇ ਇਸ ਪਿਆਰ ਦਾ ਕਰਜ਼ਾ ਉਤਾਰਨ ਲਈ। ਜਿੰਨਾ ਪਿਆਰ ਤੁਸੀਂ ਦਿੱਤਾ ਹੈ ਕਿਸੇ ਨੇ ਸੋਚਿਆ ਨਹੀਂ ਸੀ ਕਿ ਐਵੇਂ ਵੀ ਹੋ ਸਕਦਾ ਹੈ। ਮੈਂ ਅੱਜ ਕਿਸੇ ਦੀ ਨਿੰਦਾ ਚੁਗਲੀ ਨਹੀਂ ਕਰਨੀ। ਮੈਂ ਤੁਹਾਨੂੰ ਵੀ ਇੱਕ ਦੋ ਗੱਲਾਂ ਕਹਿਣੀਆਂ ਨੇ। ਹੰਕਾਰ ਨਹੀਂ ਕਰਨਾ। ਇਹ ਨਹੀਂ ਕਿਸੇ ਘਰ ਮੂਰੇ ਜਾ ਕੇ ਲਲਕਾਰਾ ਨਹੀਂ ਮਾਰਨਾ ਕਿ ਅਸੀਂ ਜਿੱਤ ਗਏ ਹੋ ਗਿਆ ਹੋ ਗਿਆ ਕੋਈ ਗੱਲ ਨਹੀਂ ਜਿਨ੍ਹਾਂ ਨੇ ਆਪਾਂ ਨੂੰ ਵੋਟਾਂ ਨਹੀਂ ਵੀ ਪਾਈਆਂ ਆਪਾਂ ਉਹਨਾਂ ਦੇ ਵੀ ਮੁੱਖ ਮੰਤਰੀਆਂ ਆਪਾਂ ਉਹਨਾਂ ਦੀ ਵੀ ਸਰਕਾਰ ਹੈ ਕੋਈ ਗੱਲ ਨਹੀਂ ਡੈਮੋਕ੍ਰੇਸੀ ਹੈ ਹਰੇਕ ਨੂੰ ਹੱਕ ਹੈ ਸੁੱਕਤ ਦੇ ਕੋਈ ਇਸ ਤਰ੍ਹਾਂ ਦੀ ਖਬਰ ਨਾ ਆਵੇ ਕਿ ਦੇਖੋ ਜੀ ਇਹ ਹੰਕਾਰ ਕਰਗੇ ਨਹੀਂ ਹੰਕਾਰ ਦਾ ਸਿਰ ਨੀਮਾ ਹੁੰਦਾ ਹੈ ਕਿਉਂਕਿ ਵਕਤ ਬਹੁਤ ਵੱਡੀ ਚੀਜ਼ ਹੈ ਪਬਲਿਕ ਵੀ ਬਹੁਤ ਵੱਡੀ ਚੀਜ਼ ਹੈ ਪਬਲਿਕ ਜਦੋਂ ਚਾਹੇ ਬੰਦਾ ਅਰਸ਼ ਤੇ ਪਬਲਿਕ ਜਦੋਂ ਚਾਹੇ ਬੰਦਾ ਫਰਸ਼ ਤੇ ਸ਼ਹੀਦ ਆਜ਼ਮ ਭਗਤ ਸਿੰਘ ਉਹ ਰਾਣੇ ਸੋਚਿਆ ਸੀ ਉਹਨਾਂ ਨੂੰ ਇਹ ਬਿਲਕੁਲ ਫਿਕਰ ਨਹੀਂ ਸੀ ਕਿ ਦੇਸ਼ ਆਜ਼ਾਦ ਕਿਵੇਂ ਹੋਊਗਾ ਉਹਨਾਂ ਨੂੰ ਫਿਕਰ ਇਸ ਗੱਲ ਦਾ ਸੀਗਾ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ ਜਾਊਗਾ ਉਹਨਾਂ ਦਾ ਡਰ ਜਿਹੜਾ ਫਿਕਰ ਜਿਹੜਾ ਸਹੀ ਵੀ ਸਾਬਤ ਹੋਇਆ ਜਿੰਨਾ ਹੱਥਾਂ ਚ ਆਇਆ 70 ਸਾਲ ਤੋਂ ਕੁਝ ਨਹੀਂ ਹੋਇਆ ਅਸੀਂ ਤਾਂ ਬਾਹਰ ਨੂੰ ਭੱਜੀ ਜਾਂਦੇ ਆ ਅਸੀਂ ਤਾਂ ਵੀਜ਼ੇ ਵਾਲਵਾ ਕੇ ਉਹਨਾਂ ਕੋਲ ਜਾਈ ਜੰਨੇ ਜਿਨ੍ਹਾਂ ਨੂੰ ਕੱਢਣ ਲਈ ਸ਼ਹੀਦ ਆਜ਼ਮ ਭਗਤ ਸਿੰਘ ਵਰਗੇ ਹਜ਼ਾਰਾਂ ਯੋਧੇ ਜਿਹੜੇ ਨੇ ਉਹਨਾਂ ਨੇ ਫਾਂਸੀ ਦੇ ਰੱਸੇ ਚੋਂ ਮੇ ਸੋ ਆਪਾਂ ਇੱਥੇ ਹੀ ਰਹਿਣਾ ਆਪਾਂ ਇੱਥੇ ਰਹਿ ਕੇ ਆਪਣਾ ਮੁਲਕ ਹੀ ਠੀਕ ਕਰਾਂਗੇ ਆਪਾਂ ਆਪਣਾ ਮੁਲਕ ਠੀਕ ਕਰਾਂਗੇ ਨਹੀਂ ਬਗਾਨੇ ਤਰ੍ਹਾਂ ਤੇ ਆਪਾਂ ਨੇ ਟੱਕੇ ਖਾਣੇ ਉੱਥੋਂ ਫਿਰ ਇਧਰ ਨੂੰ ਲਿਆਉਣ ਵਾਸਤੇ ਥੜਫੀ ਜਾਂਦੇ ਰਹਿੰਦੇ ਆ ਕੋਈ ਕਹਿੰਦੇ ਲਾਸ਼ ਹੀ ਮੰਗਾ ਦਿਓ ਜੀ ਸੋ ਵੀਰੋ ਤੁਹਾਡੇ ਨਾਲ ਤੇ ਆ ਤੁਹਾਡੇ ਵਰਗੇ ਆਈ ਰਹਿਾਂਗੇ ਔਰ ਕੰਮ ਕਰਾਂਗੇ ਬੇਰਜ਼ਗਾਰੀ ਤੋਂ ਲੈ ਕੇ ਖੇਤੀ ਵਪਾਰ ਕ੍ਰਪਸ਼ਨ ਸਕੂਲ ਹਸਪਤਾਲ ਬਹੁਤ ਤਾਣੀ ਉਲਜੀ ਪਈ ਹੈ ਰੇਹ ਦੀ ਬੋਰੀ ਹੁੰਦੀ ਹੈ ਜਿਹੜੀ ਜੇ ਉਹਨੂੰ ਉੱਠੇ ਪਾਸਿਓਂ ਖੋਲਣ ਲੱਗ ਜਾਂ ਤਾਂ ਅੱਧਾ ਦਿਨ ਲੱਗ ਜਾਂਦਾ ਹੈ ਜੇ ਕਿਤੇ ਉਹਦਾ ਇੱਕ ਸਿਰਾਂ ਲੱਭ ਜਿੱਧਰੇ ਪਾਸਿਓਂ ਉਹ ਅੱਧੇ ਸੈਕਿੰਡ ਚ ਖੁੱਲ ਜਾਂਦੀ ਹੈ ਆਪਾਂ ਇਸ ਉਲਜੀ ਹੋਈ ਤਾਣੀ ਦਾ ਸਿਰਾਂ ਲੱਭਾਂਗੇ ਸਹੀ ਆਵਾਜ਼ ਸਿਰਾਂ ਤੁਹਾਡੇ ਸਹਿਯੋਗ ਨਾਲ ਸ਼ਹੀਦ ਆਜ਼ਮ ਭਗਤ ਸਿੰਘ ਦਾ ਸ਼ੇਰ ਉਹ ਕਹਿੰਦੇ ਇਸ਼ਕ ਕਰਨਾ ਸਭ ਦਾ ਪੈਦਾਸ਼ੀ ਹੱਕ ਹੈ ਇਸ਼ਕ ਕਰਨਾ ਸਭ ਦਾ ਪੈਦਾਸ਼ੀ ਹੱਕ ਹੈ ਕਿਉਂ ਨਾ ਇਸ ਵਾਰ ਵਤਨ ਦੀ ਸਰ ਜਮੀਨ ਨੂੰ ਮਹਿਬੂਬ ਬਣਾ ਲਿਆ ਜਾਏ ਦੇਸ਼ ਦੀ ਮਿੱਟੀ ਨੂੰ ਪਿਆਰ ਕਰੋ ਬਹੁਤ ਕਰਮਾਂ ਵਾਲੀ ਮਿੱਟੀ ਹੈ ਬਹੁਤ ਉਪਜਾਊ ਮਿੱਟੀ ਹੈ ਧਰਤੀ ਨੂੰ ਮਾਂ ਦਾ ਦਰਜਾ ਗੁਰੂ ਨਾਨਕ ਸਾਹਿਬ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮਾਹ ਤਾ ਅਸੀਂ ਇਹ ਤਿੰਨੇ ਦਰਜੇ ਕਾਇਮ ਰੱਖਣੇ ਨੇ ਕਾਇਮ ਬਣਾਉਣੇ ਨੇ ਤੁਹਾਡਾ ਸਹਿਯੋਗ ਚਾਹੀਦਾ ਹੋਊਗਾ ਇਕੱਲੇ ਇਕੱਲੇ ਬੰਦੇ ਨੂੰ ਸਾਥ ਦੇਣਾ ਪਊਗਾ ਅਸੀਂ ਸਾਥ ਹੀ ਮੰਗਿਆ ਸੀ ਤੁਸੀਂ ਤੁਹਾਡੇ ਤੋਂ ਤੁਸੀਂ ਦਿੱਤਾ ਜਿਵੇਂ ਦਿੱਲੀ ਦੇ ਵਿੱਚ ਲੋਕ ਸਕੂਲ ਦੇਖਣ ਆਉਂਦੇ ਆ ਵਿਦੇਸ਼ਾਂ ਚੋਂ ਮਹੱਲਾ ਕਲੀਨਿਕ ਦੇਖਣ ਆਉਂਦੇ ਆ ਬਿਲਕੁਲ ਉਸੇ ਤਰ੍ਹਾਂ ਆਪਾਂ ਪੰਜਾਬ ਦੇ ਵਿੱਚ ਸਕੂਲ ਹਸਪਤਾਲ ਇਸ ਤਰ੍ਹਾਂ ਦੇ ਬਣਾਵਾਂਗੇ ਕਿ ਬਾਹਰਲੇ ਮੁਲਕਾਂ ਵਾਲੇ ਇੱਥੇ ਆ ਕੇ ਦੇਖ ਕੇ ਫੋਟੋ ਕਚਾ ਕੇ ਜਾਇਆ ਕਰਨ ਕਿ ਆਇਆ ਹੈਗੇ ਤੁਸੀਂ ਇਤਿਹਾਸ ਰਚਤਾ 10 ਮਾਰਚ ਨੂੰ ਪੰਜਾਬੀਆਂ ਦਾ ਨਾਮ ਸਨਹਿਰੀ ਅੱਖਰਾਂ 'ਚ ਲਿਖਿਆ ਗਿਆ ਔਰ ਆਉਣ ਵਾਲੇ ਸਾਲਾਂ 'ਚ ਸਿਲੇਬਸ 'ਚ ਪੜਾਇਆ ਜਾਇਆ ਕਰੂਗਾ ਕਿ ਲੋਕਾਂ ਨੇ ਬਿਨਾ ਕਿਸੇ ਡਰ ਤੋਂ ਬਿਨਾ ਕਿਸੇ ਲਾਲਚ ਤੋਂ ਵੋਟਾਂ ਪਾਉਣੀਆਂ ਕਦੋਂ ਸ਼ੁਰੂ ਕੀਤੀਆਂ ਸੀ ਉਹਦਾ ਸਹੀ ਉੱਤਰ ਹੋਊਗਾ 20 ਫਰਵਰੀ 2022 ਤੇ 10 ਮਾਰਚ ਨੂੰ ਉਹਦਾ ਰਿਜ਼ਲਟ ਆ ਗਿਆ ਸੋ ਪ੍ਰਮਾਤਮਾ ਤੋਂ ਵੀ ਇਹੀ ਮੰਗਿਆ ਸ਼ਹੀਦਾਂ ਦੇ ਮੱਥਾ ਟੇਕ ਕੇ ਵੀ ਇਹੀ ਅਦਾਸ ਕੀਤੀ ਹੈ ਸਮਤ ਬਖਸ਼ਿਓ ਬਲ ਬਖਸ਼ਿਓ ਅਸਾਂ ਤੁਹਾਡੇ ਪੈਰਾਂ ਦੀ ਧੂੜ ਦਾ ਇੱਕ ਟਣਕਾ ਵੀ ਨਹੀਂ ਹੈਗੇ ਅਸੀਂ ਤਾਂ ਤੁਛ ਜਿਹਾ ਬਸ ਜਦੋਂ ਪਬਲਿਕ ਨਾਲ ਹੋ ਜਾਂਦੀ ਹੈ ਫਿਰ ਜੋ ਮਰਜ਼ੀ ਬਣਾ ਲਓ ਤੁਸੀਂ ਸਾਨੂੰ ਸੋ ਇਸ ਕਰਕੇ ਮੈਂ ਹਰਵਿੰਦ ਕੇਜਰੀਵਾਲ ਜੀ ਦਾ ਖਾਸ ਤੌਰ ਤੇ ਧੰਨਵਾਦ ਕਰੂੰਗਾ ਜਿਨ੍ਹਾਂ ਨੇ 20 ਵੀ ਦਿਨ ਪੋਖੜਤਾਰ ਰੱਖ ਕੇ ਪਾਰਟੀ ਬਣਾਈ ਜਿਨ੍ਹਾਂ ਨੇ ਅੰਦੋਲਨ ਦੇ ਵਿੱਚੋਂ ਪਾਰਟੀ اللي ਆ ਕੇ ਦੇਸ਼ ਦੇ ਮੂਰੇ ਦਿੱਤੀ ਤੇ ਜਿਹੜੀ ਪਾਰਟੀ ਪੂਰੇ ਦੇਸ਼ ਦੀ ਰਾਜਨੀਤੀ ਨੂੰ ਸੁਧਾਰ ਰਹੀ ਇੱਕ ਵਾਰ ਜ਼ੋਰਦਾਰ ਤਾੜੀਆਂ ਚਾਹੁੰਦਾ ਨੰਦੇ ਨੈਸ਼ਨਲ ਕਲੀਨਰ ਲਈ ਮਨੀਸ਼ ਸੋਧਿਆ ਜੀ ਬੈਠੇ ਨੇ ਸੋ ਬਹੁਤ ਚਿਰ ਦਾ ਸੁਪਨਾ ਸੀ ਕਿ ਕਦੇ ਮੌਕਾ ਮਿਲੇ ਤਸ਼ਹੀਦ ਆਜ਼ਮ ਦੇ ਪਿੰਡ ਕੋਈ ਜ਼ਿੰਮੇਵਾਰੀ ਮਿਲੇ ਤਸ਼ਹੀਦ ਆਜ਼ਮ ਦੇ ਪਿੰਡ ਜਾ ਕੇ ਮੱਥਾ ਟੇਕ ਕੇ ਉਸ ਜ਼ਿੰਮੇਵਾਰੀ ਨੂੰ ਨਿਭਾਉਣ ਦਾ ਹਲਫ਼ ਲਈਏ ਸੋ ਚੁੱਕੀਏ ਤੁਸੀਂ ਬਹੁਤ ਦੂਰੋਂ ਦੂਰੋਂ ਆਏ ਬੜੀ देर ਤੋਂ ਬੈਠੇ ਹਾਂ ਤੇ ਅੱਜ ਹੀ ਕੰਮ ਸ਼ੁਰੂ ਹੋ ਜਾਊਗਾ ਆਪਾਂ ਕੋਈ ਦਿਨ ਵੇਸਟ ਨਹੀਂ ਕਰਨਾ ਕਿਉਂਕਿ ਬਹੁਤ ਲੇਟ ਆਜੇ 70 ਸਾਲ ਲੇਟ ਹੋਏ ਪਏ ਆਪਾਂ ਅੱਜ ਤੋਂ ਹੀ ਕੰਮ ਸ਼ੁਰੂ ਹੋਊਗਾ ਤੇ ਮੈਂ ਇੱਕ ਵਾਰੀ ਫੇਰ ਕਹਿਣਾ ਕਿ ਹੌਲੀ ਆਰਾਮ ਨਾਲ ਧਰਮੇ ਨਾਲ ਚੱਲਾਂਗੇ ਕਿਸੇ ਕਿਸੇ ਨੂੰ ਕੋਈ ਭੱਦੀ ਸ਼ਬਦਾਬਲੀ ਜਾਂ ਸੋਸ਼ਲ ਮੀਡੀਆ ਤੇ ਕੋਈ ਕਿਸੇ ਨਾਲ ਲੜਨਾ ਨਹੀਂ ਠੀਕ ਹੈ ਨਾ ਲੱਗੇ ਲੋਕਾਂ ਨੂੰ ਕਿ ਹਾਂ ਯਾਰ ਸਿਆਣੇ ਲੋਕ ਆਏ ਹੋਏ ਨੇ ਸਿਆਣੇ ਨੇ ਵਧੀਆ ਬੰਦੇ ਨੇ ਇਹ ਦੇਸ਼ ਦੇ ਪ੍ਰਤੀ ਸੋਚਦੇ ਨੇ ਸੋ ਮੈਂ ਆਹੀ ਤੁਹਾਨੂੰ ਬੇਨਤੀਆਂ ਕਰਨੀਆਂ ਸੀ ਅਖੀਰ ਦੇ ਵਿੱਚ ਮੈਂ ਇੱਕ ਸ਼ੇਰ ਬੋਲूंगा ਕਿ ਹਕੂਮਤ ਉਹ ਕਰਤੇ ਹਨ ਜਿੰਨਾਂ ਕਾ ਦਿਲੋਂ ਪਰ ਰਾਜ ਹੁੰਦਾ ਹੈ यूं ਕਹਿਣੇ ਕੋ ਤੋਂ ਮੁਰਗੇ ਕੇ ਸਰ ਤੇ ਵੀ ਤਾਜ ਹੁੰਦਾ ਹੈ ਸੋ ਤੁਸੀਂ ਸਾਨੂੰ ਆਪਣੇ ਦਿਲਾਂ ਚ ਜਗ੍ਹਾ ਦਿੱਤੀ ਹੈ ਦੇਖੋ ਆਪਣੇ ਦਿਲਾਂ ਚ ਜਿਦੋ ਸ਼ਹੀਦ ਆਜ਼ਮ ਭਗਤ ਸਿੰਘ ਔਰਾਂ ਦੀ ਫੋਟੋ ਹਰ ਸਾਲ ਆਪਕ ਕੈਲੰਡਰ ਵਾਲੀ ਵਾਲੇ ਦਿਨ ਜਾਂ ਨਵੇਂ ਸਾਲ ਦੇ ਦਿਨ ਲੈ ਆਉਂਦੇ ਆਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਦਸੇ ਗੁਰੂਾਂ ਦੀ ਫੋਟੋ ਦਾ ਨਵਾਂ ਕੈਲੰਡਰ ਲੈ ਆਉਂਦੇ ਆਂ ਹਰ ਸਾਲ ਕਿਉਂ ਲੈ ਕੇ ਆਉਂਦੇ ਆਂ ਕਿਉਂਕਿ ਉਹਨਾਂ ਨੇ ਬੈਂਕਾਂ 'ਚ ਖਾਤੇ ਨਹੀਂ ਖਲਾਏ ਉਹਨਾਂ ਨੇ ਸਾਡੇ ਦਿਲਾਂ 'ਚ ਖਾਤੇ ਖਲਾਏ ਹੁੰਦੇ ਨੇ ਤੇ ਜਿਹੜੇ ਦਿਲਾਂ 'ਚ ਖਾਤੇ ਖੁੱਲ ਜਾਂਦੇ ਨੇ ਨਾ ਉਹ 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 ਉਹਨਾਂ ਨੂੰ ਫਿਰ ਪ੍ਰਮਾਤਮਾ ਜਿਹੜਾ ਹੈ ਉਹ ਆਸ਼ੀਰਵਾਦ ਦਿੰਦਾ ਰਹਿੰਦਾ ਦੋਨੇ ਹੱਥ ਉੱਪਰ ਚਾਕੇ ਦੋ ਨਾਰੇ ਲਾ ਦਿਓ ਇਨਕਲਾਬ ਇਨਕਲਾਬ ਬੋਲੇ ਸੋਨਿਹਾਲ ਹੋਲੀ ਜਾਇਓ ਆਰਾਮ ਨਾਲ ਜਾਇਓ ਤੁਹਾਡੀ ਬਹੁਤ ਲੋੜ ਹੈ ਪੰਜਾਬ ਨੂੰ ਹਫੜਾ ਤਫੜੀ ਨਾ ਕਰੇ ਉਹ ਬਜ਼ੁਰਗ ਵੀ ਨੇ ਮਾਵਾ ਨੇ ਭੈਣਾਂ ਨੇ ਬੱਚੇ ਨੇ ਆਰਾਮ ਨਾਲ ਹੌਲੀ ਹੌਲੀ ਜਾਇਓ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਧੰਨਵਾਦ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸੁਪਨਿਆਂ ਨੂੰ ਸাকার ਕਰਨ ਲਈ ਸ਼੍ਰੀ ਭਗਵੰਤ ਮਾਨ ਜੀ ਨੇ ਪੰਜਾਬ ਦੇ ਲੋਕਾਂ ਦੀ ਕਚਹਿਰੀ 'ਚ ਜਾ ਕੇ ਇੱਕ ਨਵੇਂ ਪੰਜਾਬ ਦੀ ਸਿਰਜਣਾ ਲਈ ਸਾਹ ਦੇਣ ਦੀ ਕੀਤੀ ਫਰਿਆਦ ਨੂੰ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਵੱਲੋਂ ਦਿੱਤੇ ਇਨਕਲਾਬੀ ਹੰਗਾਰੇ ਕਾਰਨ ਅੱਜ ਆਮ ਆਦਮੀ ਪਾਰਟੀ ਵੱਲੋਂ ਇੱਕ ਇਤਿਹਾਸਕ ਜਿੱਤ ਹਾਸਲ ਕੀਤੀ ਗਈ ਹੈ ਅਤੇ ਅੱਜ ਦੇਸ਼ ਦੀ ਖੜਕ ਭੋਜਾ ਗੁਰੂਆਂ ਦੇਵੀ ਦੇਵਤਿਆਂ ਪੀਰਾਂ ਫਕੀਰਾਂ ਤੇ ਆਜ਼ਾਦੀ ਸੰਗਰਾਮੀਆਂ ਦੀ ਧਰਤੀ ਪੰਜਾਬ ਦੀ ਵਾਗਡੋ ਸ਼੍ਰੀ ਭਗਵੰਤ ਮਾਨ ਨੂੰ ਸੌਂਪੀ ਗਈ ਹੈ ਅਤੇ ਪੰਜਾਬ ਨੇ ਅੱਜ ਇੱਕ ਇਨਕਲਾਬੀ ਸਫ਼ਰ ਦੀ ਸ਼ੁਰੂਆਤ ਕੀਤੀ ਹੈ ਕਿਉਂਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੇ ਨੌਜਵਾਨ ਭਾਰਤ ਸਭਾ ਦੇ ਮੈਨੀਫੈਸਟੋ ਵਿੱਚ ਕਿਹਾ ਸੀ ਕਿ ਇਨਕਲਾਬ ਦਾ ਅਰਥ ਸਿਰਫ ਹਾਕਮਾਂ ਦੀ ਤਬਦੀਲੀ ਨਹੀਂ ਹੋਵੇਗਾ ਸਭ ਤੋਂ ਵੱਧ ਕੇ ਇਸ ਦਾ ਅਰਥ ਹੋਵੇਗਾ ਇਕ ਬਿਲਕੁਲ ਨਵੇਂ ਢਾਂਚੇ ਤੇ ਨਵੇਂ ਰਾਜ ਪ੍ਰਬੰਧ ਦੀ ਸਥਾਪਨਾ ਕਰਨਾ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਨੇ ਅਕਤੂਬਰ 1929 ਨੂੰ ਵੀ ਪੰਜਾਬ ਸਟੂਡੈਂਟ ਯੂਨੀਅਨ ਕਾਨਫਰੰਸ ਵਿੱਚ ਭੇਜੇ ਆਪਣੇ ਸੰਦੇਸ਼ ਚ ਕਿ ਇਨਕਲਾਬ ਅਜਹੀ ਆਜ਼ਾਦੀ ਲਿਆਵੇਗਾ ਜਿਸ ਵਿੱਚ ਆਦਮੀ ਦੇ ਹੱਥੋਂ ਆਦਮੀ ਦੀ ਲੁੱਟ ਖਸੁੱਟ ਅਸੰਭਵ ਹੋ ਜਾਵੇਗੀ ਅਸੀਂ ਪ੍ਰਮਾਤਮਾ ਕੋਲ ਅਰਦਾਸ ਕਰਦੇ ਹਾਂ ਕਿ ਉਹ ਪੰਜਾਬ ਦੀ ਬਿਹਤਰੀ ਅਤੇ ਇੱਕ ਨਵਾਂ ਪੰਜਾਬ ਸਿਰਜਣ ਲਈ ਇਸ ਨੌਜਾਨ ਨੂੰ ਆਗੂ ਤੇ ਲੋਕ ਸੇਵਾ ਦੇ ਮਜਸਮੇ ਸਰਦਾਰ ਭਗਵੰਤ ਮਾਨ ਨੂੰ ਹਿੰਮਤ ਤੇ ਬਲ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਨਕਲਾਬ ਜ਼ਿੰਦਾਬਾਦ ਤੁਹਾਡਾ ਸਾਰਿਆਂ ਦਾ ਇੱਥੇ ਪੁੱਜਣ ਤੇ ਪੰਜਾਬ ਸਰਕਾਰ ਦੀ ਤਰਫੋਂ ਧੰਨਵਾਦ ਕਰਦੇ ਆਂ